ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਰੰਧਾਵਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਅੱਜ ਨਾ ਬਾਈ ਕੋਲੇ ਦੋਸਤੋ ਘਰ ਦੇ ਹੀ ਜਾਨਵਰ ਵਿਕਾਊ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਵਿਖਾਉਣੇ ਆ ਦੋਸਤੋ। ਆਹ ਵੈੜ ਦੋਸਤੋ ਗੱਭਣ ਆ ਤੇ ਆਹ ਦੋਸਤੋ 2 ਮਹੀਨਿਆਂ ਦੀ ਗੱਭਣ ਹੈਗੀ ਆ ਤੇ ਇਹ 13 ਮਹੀਨਿਆਂ ਦੀ ਵੱਛੀ ਹੈ ਦੋਸਤੋ, ਇਹਦੇ ਵੀ ਸੀਮਨ ਲੱਗਿਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂ, ਵਧੀਆ ਬਾਈ, ਤੁਸੀਂ ਦੱਸੋ।
ਠੀਕ ਆ। ਨਾਂ ਦੱਸਿਓ ਜੀ।
ਨਾਮ ਮੇਰਾ ਸੰਦੀਪ ਸਿੰਘ।
ਸੰਦੀਪ ਸਿੰਘ।
ਹਾਂ,
ਠੀਕ ਆ। ਤੇ ਬਾਈ ਇਹ ਆਪਣੇ ਜਾਨਵਰ ਸਾਰੇ ਘਰ ਦੇ ਹੀ ਆ ਜੀ?
ਇਹ ਸਾਰੇ ਘਰ ਦੇ ਹੀ ਆ ਬਾਈ।
ਠੀਕ ਆ। ਸਾਹਮਣੇ ਬਾਈ ਵੈੜ ਖੜੀ ਹੈ ਜਿਹੜੀ, ਇਹਦੀ ਗੱਲ ਕਰ ਲਈਏ, ਕਿੰਨਵਾਂ ਸੂਆ ਇਹ ਗੱਭਣ ਹੁਣ?
ਇਹ ਦੂਜੇ ਸੂਏ ਸੂਊਗੀ ਹੁਣ।
ਦੂਜੇ ਸੂਏ ਸੂਊਗੀ।
ਹਾਂਜੀ।
ਠੀਕ ਆ। ਤੇ ਮਗਰਲੇ ਸੂਏ ਬਾਈ ਕਿੰਨਾ ਕੁ ਦੁੱਧ ਕੱਢਿਆ ਆਪਣੇ ਕੋਲੇ?
ਮਗਰਲੇ ਸੂਏ ਬਾਈ ਇਹਨੇ 25 ਲੀਟਰ ਦੁੱਧ ਦਿੱਤਾ ਬਾਈ ਜੀ।
25 ਲੀਟਰ ਦੇ ਲਗਭਗ।
ਹਾਂਜੀ।
ਤੇ ਹੁਣ ਕਿੰਨਾ ਟਾਈਮ ਪਿਆ ਬਾਈ ਸੂਣ ਦੇ ਵਿੱਚ?
ਹੁਣ ਬਸ ਅੱਠਵਾਂ ਮਹੀਨਾ ਚੱਲੀ ਜਾਂਦਾ ਬਾਈ ਜੀ ਇਹਨੂੰ।
ਅੱਠਵਾਂ ਚੱਲੀ ਜਾਂਦਾ। ਸ਼ੁਰੂ ਹੋਇਆ ਜਾਂ ਕਿ ਅੱਧਾ ਗਿਆ, ਕਿਵੇਂ?
ਬਸ ਸ਼ੁਰੂ ਤੋਂ ਉਹ ਅੱਧਾ ਕੁ ਗਿਆ ਜੀ ਇਹ।
ਅੱਧਾ ਗਿਆ, ਯਾਨੀ ਕਿ 8.5 ਮਹੀਨਿਆਂ ਦੇ ਲਗਭਗ।
ਹਾਂ, ਸਾਢੇ ਕੁ ਅੱਠ ਮਹੀਨੇ ਮੰਨ ਕੇ ਜੀ। ਹਾਂ,
ਠੀਕ ਆ। ਤੇ ਬਈ ਦੁੱਧ ਰਿਕਾਰਡ ਇਹ ਜੇ ਗੱਲ ਕਰੀਏ ਕਿੰਨਾ ਕੁ ਪਾਇਆ ਨੇ ਆਪਣੇ ਕੋਲੇ?
ਆਪਣੇ ਕੋਲੇ 25 ਲੀਟਰ ਦੁੱਧ ਨੇ ਆਪਾਂ ਕੱਢਿਆ ਹੋਇਆ ਇਹਦਾ ਪਹਿਲੇ ਸੂਏ, ਹੁਣ ਵਧੂਗੀ ਇਹ।
ਠੀਕ ਆ, ਪਹਿਲੇ ਸੂਏ। ਠੀਕ ਆ, ਠੀਕ ਆ। ਅਨੁਮਾਨ ਆ ਵੀ 26 27 ਲੀਟਰ ਦੇ ਲਗਭਗ।
ਆਰਾਮ ਨਾਲ, ਆਰਾਮ ਨਾਲ ਜਾਊਗੀ।
ਠੀਕ ਆ। ਲਓ ਵੀ ਢਾਂਚਾ ਤੁਹਾਨੂੰ ਵਿਖਾ ਦਿੰਨੇ ਆ। ਰੰਗ ਦੀ ਗੱਲ ਕਰੀਏ ਨਾ ਦੋਸਤੋ, ਸਾਰੀਆਂ ਹੀ ਵਹਿੜਾਂ ਬਾਈ ਦੇ ਘਰ ਦੀਆਂ ਤੇ ਸਾਰੀਆਂ ਤੁਹਾਨੂੰ ਐਂ ਲੱਗਣਗੀਆਂ ਜਿਵੇਂ ਮਾਵਾਂ ਧੀਆਂ ਹੁੰਦੀਆਂ, ਸੇਮ ਹੀ ਆ ਕਾਪੀ। ਦੇਖ ਸਕਦੇ ਆ, ਫੇਸ ਚੈੱਕ ਕਰ ਸਕਦੇ ਆ ਦੋਸਤੋ, ਸੋਹਣੀ ਆ ਦੋਸਤੋ। ਜੇ ਗੱਲ ਕਰੀਏ ਥਣ ਹਵਾਨੇ ਨੂੰ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਪਹਿਲੇ ਸੂਏ ਬਾਈ ਇਹਦਾ 25 ਲੀਟਰ ਦੁੱਧ ਕੱਢਿਆ, ਹੁਣ ਦੁੱਧੋਂ ਡਰਾਈ ਆ ਹਨਾ ਬਾਈ?
ਹਾਂ, ਹੁਣ ਦੁੱਧੋਂ ਡਰਾਈ ਹੈ।
ਠੀਕ ਆ। ਲਓ ਵੀ ਹਵਾਨੇ ਦੀ ਗੱਲ ਕਰੀਏ ਨਾ, ਦੁੱਧੋਂ ਡਰਾਈ ਹੈਗੀ ਆ, ਉਸ ਢੰਗ ਨਾਲ ਜੱਜਮੈਂਟ ਕਰੋ ਜੀ। ਤੇ 8.5 ਮਹੀਨਿਆਂ ਦੇ ਲਗਭਗ ਇਹ ਗੱਭਣ ਹੈਗੀ ਆ, ਲਗਭਗ 1.5 ਮਹੀਨੇ ਵਾਂਗੂ ਦੋਸਤੋ ਇਹਦਾ ਪਿਆ ਸੂਣ ਦੇ ਵਿੱਚ, ਉਸ ਢੰਗ ਨਾਲ ਦੀ ਜੱਜਮੈਂਟ ਕਰੋ ਜੀ। ਤੇ ਹਵਾਨਾ ਦੋਸਤੋ ਜੇ ਗੱਲ ਕਰੀਏ ਦੁੱਧੋਂ ਡਰਾਈ ਹੈ ਤੇ ਨਾੜਾਂ ਹਵਾਨੇ ਤੇ ਵੇਖ ਸਕਦੇ ਆ, ਸੋਹਣੀਆਂ ਸੇਮ ਸਾਈਜ਼ ਦੇ ਵਿੱਚ ਥਣ ਆ। ਜਿਹੜੇ ਵੀਰ ਨੇ ਦੋਸਤੋ ਸਾਂਭਣ ਵਾਸਤੇ ਵਹਿੜ ਲੈਣੀ ਆ, ਕੋਈ 4 ਰੁਪਏ ਨਾਰ ਲਾ ਜੂਗੀ। ਤੇ ਕੱਦ ਕਾਠ ਦੀ ਗੱਲ ਕਰੀਏ, ਸੋਹਣਾ ਕੱਦ ਕਾਠ ਆ, ਵੇਲ ਵੂਲ ਚੰਗੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਇੱਕ ਵਾਰੀ ਖੋਲ ਕੇ ਨਾ ਇਹਨੂੰ ਤੋਰ ਕੇ ਗੇੜਾ ਕਢਵਾ ਦਿਓ ਜੀ। 13 ਮਹੀਨਿਆਂ ਦੀ ਵਹਿੜ ਤੇ ਬਰੋਬਰ ਦੀ ਹੋਈ ਖੜੀ ਆ ਤੇ ਸੀਮਨ ਇਹਦੇ ਹੀ ਲਵਾਤਾ ਬਾਈ ਹੋਰਾਂ ਨੇ। ਲੈ ਚਲੋ ਬਾਹਰ, ਬਾਈ ਹੋਰਾਂ ਦਾ ਸ਼ਾਮ ਵਾਸਤੇ ਚਾਰ ਪਾਇਆ ਹੋਇਆ ਸੀਗਾ ਤੇ ਇਹ ਲਾਲਚ ਲੱਗ ਗਈਆਂ।
ਦੇਖ ਸਕਦੇ ਬਹੁਤ ਸੋਹਣਾ ਹਵਾਨਾ ਤਿਆਰ ਕਰ ਜਾਣਾ ਦੋਸਤੋ, ਫਿਟਿੰਗ ਵਾਲਾ। ਤੇ ਫੋਟ ਛਾਂਗ ਦੀ ਗੱਲ ਕਰੀਏ ਨਾ, ਕੋਈ ਵੀ ਹੈ ਨਹੀਂ, ਸਾਫ ਸੁਥਰੀ ਵਹਿੜ ਆ। ਕੋਈ ਦੋਸਤੋ ਵਪਾਰ ਦਾ ਕੰਮ ਨਹੀਂ ਬਾਈ ਦਾ, ਘਰ ਦੇ ਜਾਨਵਰ ਆ। ਤੇ ਰੇਟ ਇਹਦਾ ਆਪਾਂ ਤੁਹਾਨੂੰ ਪੁੱਛ ਦਿੰਨੇ ਆ ਕੀ ਰੇਟ ਕਰਨਾ। ਬਿਲਕੁਲ ਸਾਫ ਸੁਥਰੀ ਵਹਿੜ ਆ, ਮਗਰਲੇ ਪਾਸੋਂ ਵੇਖ ਸਕਦੇ ਆ, ਸੋਹਣਾ ਹਵਾਨਾ ਦੋਸਤੋ। ਤੇ ਬਈ ਇਹਦੇ ਰੇਟ ਦੀ ਗੱਲ ਕਰੀਏ ਤੇ ਰੇਟ ਕੀ ਕਰਾਂਗੇ?
ਰੇਟ ਇਹਦਾ ਬਾਈ 70,000 ਰੁਪਏ।
70,000। ਠੀਕ ਆ, ਮਾਣ ਤਾਨ ਕਰਦੇ ਹਾਂ?
ਮਾਣ ਤਾਨ ਕਰ ਦਿਆਂਗੇ।
ਠੀਕ ਆ। ਇਸ ਤੋਂ ਅੱਗੇ ਵੀ 2 ਨੰਬਰ ਸਾਹਮਣੇ ਖੜੀ ਹੈ ਜਿਹੜੀ ਵਹਿੜ ਆਹ ਸੂਈ, ਇਹ ਜਿਹੜੀ ਸੂਈ ਆ ਪਹਿਲਾਂ, ਦੂਜਾ ਸੂਆ ਸੂਈ ਆ?
ਹਾਂ, ਨਹੀਂ, ਦੂਜਾ ਸੂਆ ਸੂਗੀ ਉਹ ਵੀ।
ਦੂਜਾ ਸੂਆ ਹੀ ਇਹ ਸੂਗੀ।
ਹਾਂ,
ਠੀਕ ਆ, ਪਹਿਲਾ ਸੂਆ ਜਾਣੀ ਕਿ ਸੂਈ ਸੀ ਇਹਨੇ ਕਿੰਨਾ ਕੁ ਦੁੱਧ ਕੱਢਿਆ ਸੀ ਬਈ ਆਪਣੇ ਕੋਲੇ?
ਪਹਿਲਾ ਸੂਆ ਸੂਈ ਸੀ। ਇਹ 23 ਕੁ ਲੀਟਰ ਬਸ। ਹਾਂ, 23 ਕੁ ਲੀਟਰ ਦਾ।
23 ਕੁ ਲੀਟਰ ਦੇ ਲਗਭਗ। ਠੀਕ ਆ। ਤੇ ਇਹਦੇ ਬਈ ਹੁਣ AI ਹੋ ਗਈ?
ਇਹਦੇ ਹਾਂ 60 ਦਿਨ ਹੋ ਗਏ, 2 ਮਹੀਨੇ ਹੋ ਗਏ।
60 ਦਿਨ। ਚੈੱਕ ਕਰਵਾ ਲਈ ਕਿ ਨਹੀਂ ਬਈ?
ਹਾਂ, ਚੈੱਕ ਅਸੀਂ ਨਹੀਂ ਕਰਾਈ ਗੀ, ਅਗਲਾ ਆਪਦਾ ਆਪ ਕਰਾ ਕੇ ਲੈ ਜੇ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਆ, ਤੁਹਾਨੂੰ ਵੀ ਕਨਫਰਮ ਆ ਵੀ ਗੱਭਣੀ ਆ, ਜਿਹਨੇ ਕਰਵਾਉਣੀ ਉਹ ਆਪਦੀ ਕਰਵਾ ਲੇ।
ਸਾਡੇ ਨੂੰ ਸਹੀ ਹੈ, ਪੱਕੀ ਹੈ, ਕਨਫਰਮ ਆ। ਹਾਂ, ਕਰਵਾ ਕੇ ਲੈ ਜੇ, ਕੋਈ ਚੱਕਰ ਨਹੀਂ।
ਤੇ ਦੁੱਧ ਦੀ ਗੱਲ ਕਰੀਏ ਬਈ, ਹੁਣ ਦੁੱਧ ਇਹਦੇ ਥੱਲੇ
ਹੁਣ ਇਹਦੇ ਥੱਲੇ 10 ਲੀਟਰ ਦੁੱਧ ਆ ਬਾਈ ਜੀ।
10 ਲੀਟਰ ਦੋਵੇਂ ਟਾਈਮ ਮਿਲਦੀ ਹੈ।
ਹਾਂ, ਦੋਵੇਂ ਟਾਈਮ ਮਿਲਦੀ ਹੈ ਤੇ ਚੁਆਈ ਦੀ ਸਾਫ ਸੁਥਰੀ ਵਧੀਆ, ਸੀਲ ਆ, ਠੰਡੀ ਹੈ।
ਠੀਕ ਆ। ਚਵਾਈ ਦੀ ਸਾਫ ਸੁਥਰੀ ਹੈ ਬਈ? ਠੀਕ ਆ।
ਤੇ ਮੈਂ ਤਾਂ ਇਹ ਨਾ ਵੀ ਕਈ ਵਾਰੀ ਵੀ ਹੁੰਦਾ ਵੀ ਆਪਾਂ 10 ਆਨੇ ਆ, ਅਗਲਾ 9 ਮੰਨ ਕੇ ਵੀ ਲੈ ਜੇ ਤਾਂ ਵੀ ਕੋਈ ਗੱਲ ਨਹੀਂ, ਵੀ ਆਪਣੇ ਨਹੀਂ 10 ਆ।
ਹਾਂ ਠੀਕ ਆ, ਬਾਕੀ ਅਗਲਾ ਆਪਦੀ ਚਵਾਈ ਦੋ ਟਾਈਮ ਕਰ ਲਈ।
ਹਾਂ, ਚੁਆਈ ਦੋ ਟਾਈਮ ਕਰ ਲੈ, ਕੋਈ ਚੱਕਰ।
ਠੀਕ ਆ। ਲਓ ਵੀ ਬਾਈਆਂ ਦਾ ਆਪਾਂ 9 ਲੀਟਰ ਦੀ ਗਾਰੰਟੀ ਲਾਵਾਂਗੇ, ਦੁੱਧ 10 ਕਿਲੋ ਹੀ ਆ। ਚਵਾਈ ਭਾਵੇਂ ਦੀ ਕੋਈ ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਉਹ ਤੁਹਾਡੀ ਦੋਸਤੋ ਜਿਹੜੇ ਵੀਰ ਨੇ ਪੈਸੇ ਲਾਉਣੇ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਆ। ਨੇੜੇ ਹੋ ਕੇ ਜੱਜਮੈਂਟ ਤੁਹਾਨੂੰ ਥਣ ਹਵਾਨੇ ਦੀ ਵੀ ਕਰਾ ਦਿੰਦੇ ਆ। ਜੇ ਟਾਈਮ ਦੀ ਗੱਲ ਕਰੀਏ ਨਾ ਦੋਸਤੋ, 10:15 ਵਜੇ ਦਾ ਟਾਈਮ ਆ, ਉਸ ਢੰਗ ਨਾਲ ਜੱਜਮੈਂਟ ਕਰਿਓ ਜੀ, ਕਿਉਂਕਿ ਆਥਣ ਤਾਈਂ ਇਹਨਾਂ ਨੇ ਹਵਾਨੇ ਤਿਆਰ ਕਰਨੇ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਜੇ ਗੱਲ ਕਰੀਏ ਸੇਮ ਹੀ ਆ, ਇੱਕੋ ਜਿਹੇ ਥਣ ਆ ਦੋਸਤੋ, ਗੈ ਗੂ ਸੋਹਣਾ। ਤੇ ਬਾਕੀ 23 ਲੀਟਰ ਦੇ ਲਗਭਗ ਇਹਨੇ ਪਹਿਲੇ ਸੂਏ ਦੁੱਧ ਕੱਢਿਆ ਤੇ 2 ਮਹੀਨਿਆਂ ਦੇ ਲਗਭਗ ਇਹ ਗੱਭਣ ਹੈਗੀ ਆ। ਚੈੱਕ ਦੇ ਵਿੱਚ ਹੁੰਦੀ ਆ। ਜੇ ਗੱਲ ਕਰੀਏ ਜਿਹੜੇ ਵੀਰ ਨੇ ਚੈੱਕ ਕਰਾਉਣੀ ਆ, ਆਪਦਾ ਡਾਕਟਰ ਲਿਆ ਕੇ ਤੁਸੀਂ ਚੈੱਕ ਕਰਵਾ ਸਕਦੇ ਆ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ। ਕੱਦ ਕਾਠ ਨੂੰ ਸੋਹਣੀ ਆ ਦੋਸਤੋ। ਲੈ ਬਈ ਖੋਲਾ ਤੋਰ ਕੇ, ਜਿਹੜਾ ਵੀਰ ਇੱਥੇ ਆਊਗਾ ਤੁਹਾਡੇ ਜ਼ਰੂਰ ਪਸੰਦ ਆਊ। ਤੋਕੜ ਗੱਭਣ ਕਹਿ ਸਕਦੇ ਆ ਕਿਉਂਕਿ ਚੈੱਕ ਦੇ ਵਿੱਚ ਹੈਗੀ ਆ, ਬਾਈ ਨੇ ਕਰਵਾਈ ਨਹੀਂ, ਬਾਈ ਦਾ ਆਪਣੇ ਨੂੰ ਫੁੱਲ ਗਰੰਟੀ ਆ। ਦੇਖ ਸਕਦੇ ਸਾਫ ਸੁਥਰੀ ਫਿਕਸ ਹਵਾਨਾ, ਕੋਈ ਟੁੱਟਮਾ ਨਹੀਂ। ਤੇ ਗੱਲ ਕਰੀਏ ਨਾ ਕੋਈ ਫੋੜ ਛਾਂਗ ਨਹੀਂ ਗੀ। ਬਾਕੀ ਆਹ ਦੋ ਵੱਛੀਆਂ ਰਹਿ ਜਾਣ ਬਾਈ ਕੋਲੇ, ਬਾਈ ਦਾ ਲੇਬਰ ਦੀ ਪ੍ਰੋਬਲਮ ਹੈਗੀ ਆ, ਇਸੇ ਕਰਕੇ ਸਾਰੇ ਜਾਨਵਰ ਹੀ ਇਹ ਸੇਲ ਕਰਦੇ ਨੇ। ਲਓ ਵੀ ਸਾਫ ਸੁਥਰੀ ਹੋਊਗੀ, ਹਵਾਨੇ ਪੱਖ ਤੋਂ ਇੱਥੇ ਆਉਂਗੇ ਤੁਹਾਡੇ ਜ਼ਰੂਰ ਪਸੰਦ ਆਊਗੀ। ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਾਈ ਇਹਦੇ ਰੇਟ ਦੀ ਗੱਲ ਕਰੀਏ, ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਰੇਟ ਆਪਾਂ 58,000 ਰੁਪਏ।
58,000।
ਹਾਂ, ਮਾਣ ਤਾਨ ਇਹ ਚ ਵੀ ਕਰ।
ਠੀਕ ਆ, ਮਾਣ ਤਾਨ ਇਹ ਚੋਂ ਵੀ ਕਰ ਦਿਆਂਗੇ। ਹਾਂਜੀ ਬਾਈ, ਵੱਛੀ ਦੀ ਗੱਲ ਕਰ ਲਈਏ, ਵੱਛੀ ਦੀ ਕਿੰਨੀ ਉਮਰ ਹੋ ਗਈ?
ਵੱਛੀ ਦੀ ਉਮਰ 13 ਮਹੀਨੇ ਆ ਬਾਈ ਜੀ।
13 ਮਹੀਨੇ ਹੋ ਗਈ।
ਹਾਂਜੀ,
ਠੀਕ ਆ। AI ਕਰਵਾਤੀ ਬਾਈ ਇਹਦੀ?
ਹਾਂ, ਇਹਦੇ 35 ਦਿਨ ਹੋ ਗਏ AI ਹੋਈ ਨੂੰ।
ਠੀਕ ਆ, 35 ਦਿਨ ਹੋ ਗਏ।
ਠੀਕ ਆ, ਤੇ ਮਦਰ ਰਿਕਾਰਡ ਦੀ ਗੱਲ ਕਰੀਏ ਬਈ, ਦੁੱਧ ਵਾਲੇ ਪਾਸਿਓਂ ਮਦਰ ਰਿਕਾਰਡ ਕਿੰਨਾ ਕੁ ਸੀ ਇਹਦਾ?
ਮਦਰ ਰਿਕਾਰਡ ਇਹਦਾ ਸੀਗਾ 27-28 ਲੀਟਰ।
ਠੀਕ ਆ, ਇਹਨਾਂ ਵਹਿੜਾਂ ਚੋਂ ਹੀ ਆ ਬਈ ਜੇ ਕਿ ਹੋਰ ਇਹਦੀ ਮਾਂ?
ਨਹੀਂ, ਇਹਨਾਂ ਚੋਂ ਹੀ ਹੈ, ਸਾਰੀਆਂ ਸੇਮ ਹੀ ਹੈ।
ਠੀਕ ਆ, ਇਹਦੀ ਮਾਂ ਆਪਣੇ ਕੋਲ ਹੈਗੀ ਆ ਕਿ ਹੈ ਨਹੀਂ ਹੁਣ ਇਸ ਵਕਤ?
ਨਹੀਂ, ਇਹਦੀ ਮਾਂ ਹੈ ਨਹੀਂ ਜੀ ਆਪਣੇ ਕੋਲ, ਉਹ ਵੇਚਤੀ ਸੀ।
ਠੀਕ ਆ। ਠੀਕ ਆ, ਉਹ ਵੇਚਤੀ ਸੀ।
ਹਾਂ।
ਠੀਕ ਆ, ਇਹ ਚੈੱਕ ਦੇ ਵਿੱਚ ਤਾਂ ਜਾਣੀ ਕਿ ਆਉਂਦੀ ਨਹੀਂ।
ਇਹ ਚੈੱਕ ਦੇ ਵਿੱਚ ਨਹੀਂ।
ਠੀਕ ਆ, ਲਓ ਵੀ ਮਦਰ ਰਿਕਾਰਡ ਜੇ ਗੱਲ ਕਰੀਏ ਸੋਹਣਾ ਸੀਗਾ। 13 ਮਹੀਨੇ ਉਮਰ ਦੱਸਦੇ ਆ ਬਾਈ, ਮੂੰਹ ਖੀਰੀ ਆ ਤੇ ਥੱਲੋਂ ਤੁਹਾਨੂੰ ਵਿਖਾ ਦਿੰਦੇ ਆ। ਥਣ ਦੋਸਤੋ ਕੱਲਾ ਕੱਲਾ ਹੀ ਆ, ਦੇਖ ਸਕਦੇ ਆ ਸੇਮ ਸਾਈਜ਼ ਦੇ ਵਿੱਚ ਥਣ ਆ। ਬਈ ਮਾੜਾ ਜਿਹਾ ਨਾ ਅੱਗੇ ਖੜ ਜਾਓ ਜੀ। ਵੱਛੀ ਤੁਹਾਨੂੰ ਸੀਮਨ ਲੱਗਿਆ ਪਿਆ।
ਸੀਮਨ ਇਹਦੇ ਲੱਗਿਆ ਹੋਇਆ। ਹਾਂ, ਕੈਸਟਰੋ 40423।
ਕਿਹੜਾ? ਕਿਹੜਾ?
ਕੈਸਟਰੋ 40423।
ਠੀਕ ਆ, ਲਓ ਬਈ ਸੀਮਨ ਨਹੀਂ ਧਿਆਨ ਕਰ ਲਓ ਬਾਈ ਨੇ ਦੱਸਤਾ। ਉਹਦੇ ਵੀ ਇਹ ਸੇਮ ਹੀ ਲੱਗਿਆ ਬਾਈ ਸੀ?
ਸੇਮ ਦੋਨਾਂ ਦੇ ਲੱਗਿਆ।
ਠੀਕ ਆ, ਲਓ ਬਈ ਸੀਮਨ ਇਹਦੇ ਵੀ ਸੈਕਸਡ ਸੀਮਨ ਲੱਗੇ ਹੋਏ ਆ।
ਸੈਕਸਡ ਸੀਮਨ ਆ ਦੋਨਾਂ ਦਾ। ਹਾਂ।
ਤੇ ਮਾੜਾ ਜਿਹਾ ਥੱਲਿਓ ਬਾਈ, ਇਹਨੂੰ ਥੱਲੋਂ ਝੋਲੀ ਵਿਖਾ ਦਈਏ। ਲਓ ਵੀ ਥੱਲੋਂ ਤੁਹਾਨੂੰ ਝੋਲੀ ਵਿਖਾ ਦਿੰਨੇ ਆ, ਬਿਲਕੁਲ ਸਾਫ ਸੁਥਰੀ ਆ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਇਹ ਵੀ ਪਸੰਦ ਆਊਗੀ। ਥਣ ਕੱਲਾ ਹੋਊਗਾ ਦੋਸਤੋ, ਮੈਂ ਚੈੱਕ ਕਰ ਲਏ, ਬਾਕੀ ਹੋ ਸਕਦਾ ਤੁਹਾਨੂੰ ਵੀਡੀਓ 'ਚ ਨਾ ਦਿਸਿਆ ਹੋਵੇ। ਤੇ ਬਈ ਇਹਦੇ ਰੇਟ ਦੀ ਗੱਲ ਕਰ ਲਈਏ ਫਿਰ, ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਰੇਟ ਆਪਾਂ 40,000 ਰੁਪਏ ਦਾ।
ਇਹਦਾ ਰੇਟ 40,000। ਠੀਕ ਆ, ਲਓ ਬਈ ਇਹਦਾ ਰੇਟ 40,000। ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਤਸੱਲੀ ਤੁਸੀਂ ਕਰਨੀ ਆ। ਜਿਹੜੇ ਵੀਰ ਦੇ ਕੋਈ ਵੀ ਨਗ ਪਸੰਦ ਹੁੰਦਾ, ਪੈਸੇ ਲਾਉਣੇ ਆ ਦੋਸਤੋ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਆ ਕੇ ਆਪਦੀ ਤਸੱਲੀ ਕਰੋ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।